ਬਹੁਤ ਬਹੁਤ ਵੀਰਾਂ ਦਾ, ਪਰਿਵਰਤਨ ਯੂਥ ਕਲੱਬ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਜਿਹੜਾ ਕਿ ਸਭ ਤੋਂ ਵੱਡੀ ਉੱਤਮ ਸੇਵਾ, ਬਹੁਤ ਦਿਲੋਂ ਧੰਨਵਾਦ ਕਰਦਾ। ਹੁਣ ਗਾਂਹ ਜਿਵੇਂ ਆਹ ਦਿਨ ਚੱਲ ਰਿਹਾ ਰੂਹ ਲੂਹ ਵਾਲੇ, ਇਹਦੇ ਵਿੱਚ ਬਜ਼ੁਰਗਾਂ ਨੂੰ ਬਹੁਤ ਜ਼ਿਆਦਾ ਆਹ ਦਿਨਾਂ ਦੇ ਵਿੱਚ ਬਲੱਡ ਘਟਦਾ। ਜਿਵੇਂ ਵੀਰਾਂ ਨੇ ਸੱਠ ਸੱਤਰ ਜਾਣਿਆਂ ਨੇ ਬਲੱਡ ਦੇ ਦਿੱਤਾ, ਉਹ ਕਈ ਬਜ਼ੁਰਗਾਂ ਨੂੰ ਫ੍ਰੀ ਅੱਗੇ ਹੋਊਗਾ, ਮਿਲੂਗਾ। ਬਹੁਤ ਧੰਨਵਾਦ ਕਰਦਾ ਵੀਰਾਂ ਦਾ ਜਿਹੜਾ ਨੇ ਇੰਨਾ ਉਪਰਾਲਾ ਕਰਕੇ।
ਇਹ ਜੀ ਅਸੀਂ ਤਕਰੀਬਨ ਕੋਸ਼ਿਸ਼ ਹੁੰਦੀ ਆ ਹਰ ਇੱਕ ਮਹੀਨੇ ਅਸੀਂ ਕੈਂਪ ਲਵਾਈਏ, ਕਿਉਂਕਿ ਜਿੱਦਾਂ ਦੇ ਹੁਣ ਦਿਨ ਚੱਲਦੇ ਆ, ਫਲੂ ਦੇ ਦਿਨ ਚੱਲ ਰਹੇ ਨੇ, ਲੋਕਾਂ ਦੇ ਸੈੱਲ ਆਪਾਂ ਦੇਖਦੇ ਆ ਅਕਸਰ ਘਟਦੇ ਨੇ, ਤਾਂ ਉਸ ਟਾਈਮ ਆਪਾਂ ਨੂੰ ਲੋੜ ਹੁੰਦੀ ਆ ਲਾਈਵ ਡੋਨਰ ਦੀ ਜਾਂ ਜਿਹੜੇ ਆਪਣਾ ਬਲੱਡ ਬਲੱਡ ਬੈਂਕ ਦੇ ਵਿੱਚ ਸਟੋਰ ਪਿਆ। ਸੋ ਸਾਡੀ ਯੂਨਾਈਟਿਡ ਇਮੀਗ੍ਰੇਸ਼ਨ ਵੱਲੋਂ ਅਤੇ ਜੋ ਪਰਿਵਰਤਨ ਯੂਥ ਕਲੱਬ ਵੱਲੋਂ ਸਾਡੀ ਕੋਸ਼ਿਸ਼ ਇਹੀ ਹੁੰਦੀ ਆ ਵੀ ਘੱਟੋ ਘੱਟ ਇਹਨਾਂ ਦਿਨਾਂ ਦੇ ਵਿੱਚ ਵੱਧ ਤੋਂ ਵੱਧ ਕੈਂਪ ਲਾਏ ਜਾਣ, ਤਾਂ ਜੋ ਸਮਾਜ ਦੇ ਵਿੱਚ ਕੋਈ ਭਲਾਈ ਦਾ ਕੰਮ ਹੋ ਸਕੇ। ਹਾਂਜੀ, ਟਾਰਗੇਟ ਅਸੀਂ ਸੌ ਡੇਢ ਸੌ ਘੱਟੋ ਘੱਟ ਰੱਖ ਕੇ ਚੱਲਦੇ ਹਾਂ ਅਤੇ ਜਿੰਨੇ ਪਹਿਲਾਂ ਵੀ ਕੈਂਪ ਲਵਾ ਚੁੱਕੇ ਹਾਂ, ਇਹ ਸਤਾਈਵਾਂ ਕੈਂਪ ਸੀਗਾ। ਤਕਰੀਬਨ ਇਹ ਟਾਰਗੇਟ ਜੋ ਰੱਖਦੇ ਹਾਂ, ਹਰ ਵਾਰ ਪਰਮਾਤਮਾ ਦੀ ਕਿਰਪਾ ਨਾਲ ਪੂਰਾ ਹੁੰਦਾ ਵਾ।
ਕਿਹੜੇ ਹਸਪੀਟਲ ਦੀ ਟੀਮ ਹੈ ਜਿਹੜੀ?
ਅੱਜ ਜਿਹੜੀ ਟੀਮ ਮੰਗਵਾਈ ਆ ਅਸੀਂ, ਇਹ ਰਘੂਨਾਥ ਹਸਪੀਟਲ ਤੋਂ ਹੈ, ਲੁਧਿਆਣੇ ਤੋਂ।
ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਗੁਰਵਿੰਦਰ ਸਿੰਘ ਗਿੱਲ, ਜਿਹੜੇ ਯੂਨਾਈਟਿਡ ਇਮੀਗ੍ਰੇਸ਼ਨ ਦੇ ਚਲਾਉਂਦੇ ਨੇ, ਕਾਫੀ ਲੰਬੇ ਸਮੇਂ ਤੋਂ ਜਿਹੜੀਆਂ ਸੇਵਾਵਾਂ ਨਿਭਾਉਂਦੇ ਆ ਰਹੇ ਨੇ, ਉਹਨਾਂ ਦੇ ਸਤਿਕਾਰਯੋਗ ਪਿਤਾ ਸਵਰਗੀ ਸਰਦਾਰ ਉਪਿੰਦਰਪਾਲ ਸਿੰਘ ਜੀ ਦੀ ਯਾਦ ਦੇ ਵਿੱਚ ਅੱਜ ਸਤਾਈ ਸਤਾਈਵਾਂ ਬਲੱਡ ਡੋਨੇਸ਼ਨ ਕੈਂਪ ਪਰਿਵਰਤਨ ਯੂਥ ਕਲੱਬ ਦੇ ਸਹਿਯੋਗ ਨਾਲ ਇੱਥੇ ਪਿੰਡ ਜੰਡਿਆਲੀ ਦੇ ਗੁਰਦੁਆਰਾ ਮੰਜੀ ਸਾਹਿਬ ਵਿਖੇ ਆਰਗੇਨਾਈਜ਼ ਕੀਤਾ ਗਿਆ ਤੇ ਇਹਦੇ ਵਿੱਚ ਹੁਣ ਤੱਕ ਸਵੇਰ ਤੋਂ ਨੌਜਵਾਨਾਂ 'ਚ ਕਾਫੀ ਉਤਸ਼ਾਹ ਤੇ ਕਰੀਬ ਸੌ ਤੋਂ ਪਲੱਸ ਯੂਨਿਟ ਜਿਹੜੇ ਹੈਗੇ ਆ, ਅਜੇ ਬਾਰਾਂ ਵਜੇ ਆ, ਸੌ ਤੋਂ ਪਲੱਸ ਯੂਨਿਟ ਹੋ ਚੁੱਕੇ ਨੇ ਤੇ ਅਜੇ ਵੀ ਨੌਜਵਾਨ ਜਿਹੜੇ ਆਪਣੀ ਵਾਰੀ ਦੀ ਵੇਟ ਕਰ ਰਹੇ ਨੇ ਬਲੱਡ ਡੋਨੇਟ ਕਰਨ ਵਾਸਤੇ। ਤੇ ਇਹੋ ਜਿਹੇ ਉਪਰਾਲੇ ਜਿਹੜੇ ਮੈਂ ਸਮਝਦਾ ਕਿ ਸਾਡੇ ਭਰਾ ਗੁਰਵਿੰਦਰ ਸਿੰਘ ਗਿੱਲ ਨੇ ਜਿਹੜੇ, ਇਹ ਬੜੇ ਵਧਾਈ ਦੇ ਪਾਤਰ ਨੇ ਕਿ ਜਿਨ੍ਹਾਂ ਨੇ ਆਪਣੇ ਸਵਰਗੀ ਪਿਤਾ ਦੀ ਯਾਦ ਦੇ ਵਿੱਚ ਇਹ ਪ੍ਰੋਗਰਾਮ ਆਰਗੇਨਾਈਜ਼ ਕੀਤਾ, ਕਿਉਂਕਿ ਇਹੋ ਜਿਹੇ ਪ੍ਰੋਗਰਾਮ ਜਿਹੜੇ ਹੈਗੇ ਆ ਆਪਾਂ ਨੂੰ ਸਾਰਿਆਂ ਨੂੰ ਮਿਲ ਕੇ ਆਰਗੇਨਾਈਜ਼ ਕਰਨੇ ਚਾਹੀਦੇ ਨੇ, ਜਿਸ ਨਾਲ ਕਿ ਕਿਸੇ ਪ੍ਰਕਾਰ ਦੀ ਸਮਾਜ ਦੀ ਭਲਾਈ ਹੋ ਸਕੇ। ਬਲੱਡ ਡੋਨੇਟ ਕਰਨ ਦੇ ਨਾਲ ਕਈ ਕੀਮਤੀ ਜਾਨਾਂ ਜਿਹੜੀਆਂ ਹੈਗੀਆਂ ਨੇ ਉਹ ਬਚਾਈਆਂ ਜਾ ਸਕਦੀਆਂ ਨੇ।
ਅੱਜ ਆਪਾਂ ਦੇਖਦੇ ਹਾਂ ਕਿ ਐਕਸੀਡੈਂਟ ਹੁੰਦੇ ਨੇ ਜਾਂ ਕਿਸੇ ਹੋਰ ਕਾਰਨ ਕਰਕੇ ਜਦੋਂ ਬਲੱਡ ਦੀ ਲੋੜ ਪੈਂਦੀ ਆ, ਤਾਂ ਉਦੋਂ ਇਸ ਬਲੱਡ ਦੀ ਜਿਹੜੀ ਆਪਣੇ ਮਹੱਤਤਾ ਉਹ ਪਤਾ ਲੱਗਦੀ ਆ। ਬਲੱਡ ਡੋਨੇਟ ਕਰਨ ਵਾਲੀ ਬਲੱਡ ਇਕੱਠਾ ਕੀਤਾ ਜਾ ਸਕਦਾ, ਬਲੱਡ ਤਾਂ ਫੈਕਟਰੀਆਂ 'ਚ ਤਾਂ ਬਣਦਾ ਨਹੀਂ। ਬਲੱਡ ਸਿਰਫ ਆਪਣਾ ਸਰੀਰ ਰਾਹੀਂ ਉਹ ਤਿਆਰ ਕੀਤਾ ਜਾਂਦਾ, ਬਲੱਡ ਆਪਣੀਆਂ ਨਾੜੀਆਂ ਦੇ ਵਿੱਚੋਂ ਹੀ ਤਿਆਰ ਹੁੰਦਾ, ਇਹ ਫੈਕਟਰੀਆਂ 'ਚ ਨਹੀਂ ਬਣਦਾ। ਇਸ ਕਰਕੇ ਜੇ ਆਪਾਂ ਸਹੀ ਤਰੀਕੇ ਨਾਲ ਸਮਾਜ ਦੀ ਭਲਾਈ ਕਰਨਾ ਚਾਹੁੰਦੇ ਹਾਂ ਜਾਂ ਸਹੀ ਤਰੀਕੇ ਨਾਲ ਆਪਾਂ ਆਪਣੇ ਕਈ ਕੋਈ ਆਪਣਾ ਸਮਾਜ ਨੂੰ ਦੇਣ ਦੇ ਸਕਦੇ ਹਾਂ, ਤਾਂ ਆਪਾਂ ਬਲੱਡ ਡੋਨੇਟ ਕਰਨਾ ਚਾਹੀਦਾ, ਜਿਸ ਨਾਲ ਕਿ ਕਿਸੇ ਪ੍ਰਕਾਰ ਦੀ ਕੋਈ ਕਮਜ਼ੋਰੀ ਜਾਂ ਕੋਈ ਤੰਗੀ ਤੋਂ ਨਹੀਂ ਆਉਂਦੀ, ਨਾ ਕੋਈ ਉਹਦੇ ਨਾਲ ਕਿਸੇ ਪ੍ਰਕਾਰ ਦੀ ਘਾਟ ਆਉਂਦੀ ਆ। ਇਹ ਤਾਂ ਨੈਚੁਰਲੀ ਜਿਹੜਾ ਹੈਗਾ ਆ ਬਣਦਾ, ਕੁਦਰਤੀ ਪੂਰਾ ਹੋ ਜਾਂਦਾ।
ਜਿਹੜੇ ਕੁਝ ਸਾਲ ਪਹਿਲਾਂ ਜਿਨ੍ਹਾਂ ਦੀ ਡੈਥ ਹੋ ਗਈ ਸੀ, ਉਹਨਾਂ ਦੇ ਬੇਟੇ ਨੇ ਗੁਰਵਿੰਦਰਪਾਲ ਨੇ ਉਹਨਾਂ ਦੀ ਯਾਦ ਦੇ ਵਿੱਚ ਇਹ ਖੂਨਦਾਨ ਕੈਂਪ ਲਾਇਆ। ਜਿਹੜੇ ਚੰਗੇ ਇਨਸਾਨ ਆਪਣੇ ਸਮਾਜ ਵਾਸਤੇ ਜਾਂ ਆਪਣੇ ਲੋਕਾਂ ਵਾਸਤੇ, ਨਗਰ ਵਾਸੀਆਂ ਵਾਸਤੇ ਕੁਝ ਕਰਕੇ ਜਾਂਦੇ ਨੇ, ਉਹਨਾਂ ਦੇ ਜਿਹੜੇ ਹੋਣਹਾਰ ਬੇਟੇ ਨੇ, ਉਹਨਾਂ ਦੀ ਔਲਾਦ ਹੈ, ਉਹਨਾਂ ਦੇ ਬੱਚੇ ਨੇ, ਉਹਨਾਂ ਦੀ ਯਾਦ ਨੂੰ ਹਮੇਸ਼ਾ ਤਾਜ਼ਾ ਰੱਖਦੇ ਨੇ। ਉਹਨਾਂ ਦੀ ਯਾਦ ਨੂੰ ਤਾਜ਼ਾ ਰੱਖਣ ਵਾਸਤੇ ਅੱਜ ਇਹਨਾਂ ਨੇ ਖੂਨਦਾਨ ਕੈਂਪ ਲਾਇਆ। ਬਹੁਤ ਹੀ ਸ਼ਲਾਘਾਯੋਗ ਕੰਮ ਹੈ। ਕਿਸੇ ਨਾ ਕਿਸੇ ਮਰੀਜ਼ ਦੇ, ਕਿਸੇ ਨਾ ਕਿਸੇ ਵਿਚਾਰੇ ਲੋੜਵੰਦ ਦੇ ਇਹ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ। ਬਹੁਤ ਖੁਸ਼ੀ ਦਾ ਮੌਕਾ ਹੈ ਕਿ ਜਿੱਥੇ ਲੋਕੀ ਚੋਣਾਂ ਦੀ ਸਰਗਰਮੀਆਂ 'ਚ ਲੱਗੇ ਹੋਏ ਹੈ, ਅ, ਇਸੀ ਦੌਰਾਨ ਜੰਡਿਆਲੀ ਪਿੰਡ 'ਚ ਗਿੱਲ ਸਾਹਿਬ ਦੀ ਯਾਦ ਦੇ ਵਿੱਚ ਉਹਨਾਂ ਦੇ ਪੁੱਤਰ ਜਿਹੜੇ ਨੇ ਯੂਨਾਈਟਿਡ ਇਮੀਗ੍ਰੇਸ਼ਨ ਵਾਲੇ, ਉਹਨਾਂ ਨੇ ਖੂਨਦਾਨ ਕੈਂਪ ਲਾਇਆ ਔਰ ਸਰਬ ਧਰਮਾਂ ਦੇ ਲੋਕਾਂ ਨੇ ਆ ਕੇ ਖੂਨਦਾਨ ਕੀਤਾ ਹੈ। ਹੁਣ ਵੀ ਲੋਕ ਆਪਣਾ ਖੂਨ ਜਿਹੜਾ ਉਹ ਦੇ ਰਹੇ ਨੇ। ਇਹ ਖੂਨ ਦੇ ਦਾਨ ਨੂੰ ਮਹਾਨ ਦਾਨ ਇਸ ਲਈ ਕਿ- ਕਿਹਾ ਗਿਆ ਕਿਉਂਕਿ ਜਦ ਅਸੀਂ ਕਿਸੇ ਨੂੰ ਖੂਨ ਦਿੰਦੇ ਹਾਂ ਤੇ ਫਿਰ ਉਹਦੀ ਜ਼ਾਤ ਨਹੀਂ ਪੁੱਛਦੇ, ਰੰਗ ਨਹੀਂ ਪੁੱਛਦੇ, ਉਹਦਾ ਧਰਮ ਨਹੀਂ ਪੁੱਛਦੇ, ਉਹਦੀ ਬਰਾਦਰੀ ਨਹੀਂ ਪੁੱਛਦੇ। ਤੇ ਅਸਲ ਜਿਹੜੀ ਸੇਵਾ ਮੈਂ ਸਮਝਦਾ ਉਹ ਇਹੀ ਹੈ ਕਿ ਅਸੀਂ ਜਦ ਬਿਲਕੁਲ ਨਿਰਾਧਾਰ ਹੋ ਕੇ ਕਿਸੇ ਚੀਜ਼ ਤੋਂ ਲੋਕਾਂ ਦੀ ਸੇਵਾ ਕਰਦੇ ਹਾਂ ਤੇ ਉਹ ਖੁਦਾ ਦੇ ਨਜ਼ਦੀਕ ਬੜੀ ਅੱਛੀ ਹੁੰਦੀ ਹੈ। ਤੇ ਇਹਨਾਂ ਨੂੰ ਮੈਂ ਵਧਾਈ ਦੇਣਾ ਚਾਹੁੰਦਾ ਤੇ ਨੌਜਵਾਨਾਂ ਨੂੰ ਵਧਾਈ ਦੇਣਾ ਚਾਹੁੰਦਾ। ਪੰਜਾਬ ਨੂੰ ਇਸ ਵੇਲੇ ਬੜੀ ਜ਼ਰੂਰਤ ਹੈ, ਜਦ ਪੂਰੇ ਦੇਸ਼ 'ਚ ਨਫ਼ਰਤ ਦੀ ਹਵਾ ਚੱਲ ਰਹੀ ਹੈ, ਪੰਜਾਬ ਠੰਡੀ ਹਵਾ ਦਾ ਝੋਂਕਾ ਹੈ ਔਰ ਐਸੇ ਜਿਹੜੇ ਕੰਮ ਹੈ ਉਹ ਪੰਜਾਬ ਦਾ ਸਿਰ ਜਿਹੜਾ ਹੋਰ ਉੱਚਾ ਕਰਦਾ।